ਲੁਧਿਆਣੇ ਵਿੱਚ ਕੁਝ ਹੀ ਘੰਟਿਆਂ ਦੀ ਬਰਸਾਤ ਨੇ ਪ੍ਰਸ਼ਾਸਨ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਲੁਧਿਆਣੇ ਦਾ ਬੁੱਢਾ ਨਾਲਾ ਓਵਰਫਲੋ ਹੋ ਕੇ ਸੜਕ ਤੇ ਆ ਗਿਆ ਹੈ। Ludhiana ਦੇ ਚੰਦਰ ਨਗਰ ਇਲਾਕੇ ਦੇ ਵਿੱਚ ਬੁੱਢੇ ਨਾਲੇ ਦਾ ਪਾਣੀ ਓਵਰਫਲੋ ਹੋ ਗਿਆ ਹੈ ਅਤੇ ਸੜਕ ਪੂਰੀ ਤਰ੍ਹਾਂ ਬੰਦ ਹੋ ਗਈ ਹੈ। Ludhiana ਦੇ ਲੋਕਾਂ ਨੇ ਦੱਸਿਆ ਕਿ ਹਾਲਾਤ ਇੱਥੇ ਹਰ ਸਾਲ ਅਜਿਹੇ ਹੀ ਬਣਦੇ ਨੇ। ਹਾਲਾਂਕਿ ਜਦੋਂ ਗੱਲ ਸਿਰ ਤੇ ਪਹੁੰਚੀ ਤਾਂ ਨਗਰ ਨਿਗਮ ਦੀਆਂ ਟੀਮਾਂ ਨੇ ਜੀਸੀਬੀ ਮਸ਼ੀਨਾਂ ਲਾ ਕੇ ਬੁੱਢੇ ਨਾਲੇ ਦੇ ਵਿੱਚ ਫਸੀ ਗਾਰ ਨੂੰ ਕੱਢਣ ਦੀ ਕਵਾਇਦ ਸ਼ੁਰੂ ਕੀਤੀ। ਹਾਲਾਂਕਿ ਇਹ ਮੌਨਸੂਨ ਸੀਜ਼ਨ ਤੋਂ ਪਹਿਲਾਂ ਹੀ ਹੋ ਜਾਣਾ ਚਾਹੀਦਾ ਸੀ। ਲੋਕਾਂ ਨੇ ਦੱਸਿਆ ਉਹਨਾਂ ਦਾ ਜਿਉਣਾ ਮੁਹਾਲ ਹੋਇਆ ਪਿਆ ਹੈ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਕਿੱਥੋਂ ਦੇ ਰਹਿਣ ਵਾਲੇ ਹੋ?
Ludhiana.
ਅੱਛਾ ਮੈਮ, ਤੁਸੀਂ ਬੁੱਢੇ ਦਰਿਆ ਕੋਲੋਂ ਲੰਘ ਰਹੇ ਹੋ ਤੇ ਕਿਸ ਤਰ੍ਹਾਂ ਦੇ ਹਾਲਾਤ ਤੁਹਾਨੂੰ ਨਜ਼ਰ ਆ ਰਹੇ ਨੇ?
ਪਾਣੀ ਪਾਣੀ ਹੋਇਆ ਪਿਆ ਹੈ, ਸਾਰੇ ਪਾਸੇ ਪਾਣੀ ਪਾਣੀ ਹੋਇਆ, ਸਾਰੇ ਪਾਸੇ ਪਾਣੀ ਪਾਣੀ ਹੋਇਆ ਪਿਆ ਹੈ।
ਗਲੀਆਂ ਦੇ ਵਿੱਚ ਕਿਹੋ ਜਿਹੇ ਹਾਲਾਤ ਨੇ?
ਬਹੁਤ ਪਾਣੀ ਹੈ, 3-3 4-4 ਫੁੱਟ ਪਾਣੀ ਪਿਆ ਹੋਇਆ ਸਾਰੇ ਪਾਸੇ।
ਆਹ ਹੁਣ ਬੁੱਢੇ ਨਾਲੇ ਦੇ ਕੋਲ ਖੜੇ ਹੋ ਤੁਸੀਂ, ਪਿੱਛੇ ਵੀ ਦੇਖ ਰਹੇ ਹੋ।
ਹਾਂਜੀ।
ਨਿਕਲਣਾ ਮੁਸ਼ਕਲ ਹੈ।
ਬਹੁਤ ਮੁਸ਼ਕਿਲ ਹੈ, ਮੈਨੂੰ ਤਾਂ ਲੱਗਦਾ ਤੈਰ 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 ਕੇ ਜਾਣਾ ਪਊਗਾ, ਕਿਸ਼ਤੀਆਂ ਪਾਣੀ ਪੈਣੀਆਂ।
ਪ੍ਰਸ਼ਾਸਨ ਨੂੰ ਪਹਿਲਾਂ ਕੰਮ ਕਰਨਾ ਚਾਹੀਦਾ, ਹੁਣ ਬਰਸਾਤਾਂ ਸ਼ੁਰੂ।
ਜ਼ਰੂਰ ਜੀ, ਹਜੇ ਤਾਂ ਪਹਿਲੀ ਬਰਸਾਤ ਹੈ, ਗਾਂਹ ਦੇਖੋ ਫਿਰ ਕੀ ਹੋਣਾ। ਹਜੇ ਤਾਂ ਪਹਿਲੀ ਬਰਸਾਤ ਇਹ ਹਾਲ ਹੋ ਗਿਆ, ਅੱਗੇ ਕੀ ਹੋਊਗਾ ਇਹ ਪਤਾ ਨਹੀਂ। ਬਣ ਇਹਨਾਂ ਨੂੰ ਪਹਿਲੀ ਵਾਰ, ਪਿਛਲੀ ਵਾਰ ਵੀ ਇਹੀ ਕੁਝ ਦੱਸਿਆ ਗਿਆ ਸੀਗਾ ਕਿ ਜਦ ਬਰਸਾਤਾਂ ਆਉਣ ਤੋਂ ਪਹਿਲੇ ਇਹਨਾਂ ਨੂੰ ਪ੍ਰੀਕਾਸ਼ਨ ਲੈਣਾ ਚਾਹੀਦਾ, ਇਹ ਐਂਡ ਮੌਕੇ ਤੇ ਲੈਂਦੇ ਨੇ। ਹਜੇ ਤੱਕ ਸੁੱਤੀ ਪਈ ਸੀਗੀ ਪ੍ਰਸ਼ਾਸਨ, ਸਾਰੀ ਗਰਮੀਆਂ ਲੰਘੀਆਂ, ਹੁਣ ਪਹਿਲੀ ਬਰਸਾਤ 'ਚ ਦੇਖ ਲਓ ਕਿੱਚੜ ਕਿੱਚੜ ਸਾਰੇ ਪਾਸੇ ਹੋਇਆ ਪਿਆ। ਅੱਗੇ ਦੇਖੋ ਤੁਸੀਂ, ਸਾਰੇ ਪਾਸੇ ਘਰਾਂ 'ਚ ਪਾਣੀ ਪਿਆ ਹੋਇਆ, ਸਾਰੇ ਘਰਾਂ 'ਚ।
ਲੱਗਦਾ ਨੁਕਸਾਨ ਬਹੁਤ ਵੱਡਾ ਹੋਇਆ।
ਹਾਂਜੀ ਹਾਂ, ਜ਼ਰੂਰ, ਬਟ ਨੁਕਸਾਨ ਤਾਂ ਹੋਇਆ ਨਾ ਜੇ ਪਾਣੀ ਸਾਰੇ ਘਰਾਂ 'ਚ ਗਿਆ ਵਾ।
ਲੀਡਰ ਲੋਕ ਆਪਣੀਆਂ ਕੋਠੀਆਂ 'ਚ ਬੈਠੇ ਨੇ, ਜਿਹੜੇ ਗਰੀਬ ਲੋਕ ਆ ਉਹੀ ਇਸ
ਨਾਲੇ ਜਿੱਦਾਂ ਤੁਸੀਂ ਦੇਖੀ ਜਾਓ, ਨਾਲੇ ਕਿਨਾਰੇ ਜਿੰਨੇ ਬੰਦੇ ਹੈਗੇ ਨੇ, ਸਾਰੇ ਬੁਰੇ ਹਾਲਾਤ ਹੈ ਇਸ ਵੇਲੇ, ਸਾਰਿਆਂ ਦੇ ਘਰਾਂ 'ਚ ਪਾਣੀ ਹੈ। ਪਹਿਲੇ ਅਸੀਂ ਵੀ ਇੱਥੇ ਰਹਿੰਦੇ ਸੀਗੇ, ਹੁਣ ਜਦ ਸਾਡੇ ਤੋਂ 4-4 5 ਫੁੱਟ ਪਾਣੀ ਆ ਜਾਂਦਾ ਸੀ, ਅਸੀਂ ਕੰਧਾਂ ਕੀਤੀਆਂ ਹੋਈ ਸੀ ਇੰਨੀ ਉੱਚੀ ਉੱਚੀ, ਤਾਂ ਬਚੇ ਹੋਏ ਸੀਗੇ, ਨਹੀਂ ਤਾਂ ਪਹਿਲੇ ਇੱਥੇ ਵੀ ਬਹੁਤ ਬੁਰਾ ਹਾਲ ਸੀਗਾ। ਹੁਣ ਜਿਹੜੇ ਲੋਕ ਇੱਥੇ ਰਹਿੰਦੇ ਨੇ ਉਹਨਾਂ ਨੂੰ ਪੁੱਛੋ, ਵਿਚਾਰੇ ਨੂੰ ਪੁੱਛੋ ਕੀ ਹਾਲ ਹੋਊਗਾ ਉਹਨਾਂ ਦਾ।
ਕੀ ਅਪੀਲ ਕਰਨੀ ਚਾਹੋਗੇ, ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ?
ਜਿਹੜੀ ਪ੍ਰਸ਼ਾਸਨ ਸੁੱਤਾ ਪਿਆ ਨਾ, ਉਹ ਜਾਗੋ। ਹਜੇ ਨਹੀਂ ਜਾਗਿਆ, ਗਾਂਹ ਫਿਰ ਬਰਸਾਤਾਂ ਹੋ ਜਾਣੀਆਂ, ਫਿਰ ਕਹਿੰਦੇ ਜੀ ਅਸੀਂ ਕੰਧਾਂ ਕਰਾ ਲਈਆਂ, ਇਹ ਕਰਾ ਰਹੇ ਨੇ, ਉਹ ਕਰਾ ਰਹੇ ਨੇ, ਬਾਅਦ ਚ ਕੀ ਫਾਇਦਾ? ਜਦ ਇੱਕ ਵਾਰ ਕੰਮ ਖਰਾਬ ਹੋ ਜਾਂਦਾ, ਫਿਰ ਕਿਆ ਵਹੀ ਕਹਾਵਤ ਹੈ ਨਾ, ਪਚਾਏ ਹੋਤ ਕਾ ਜਬ ਚਿੜੀਆ ਚੁਗ ਗਈ ਖੇਤ। यहाँ तो ਹਮੇਸ਼ਾ ਉਹੀ ਹਾਲ ਰਿਹਾ ਹੈ। ਬਾਅਦ ਚ ਹੀ ਕਰਦੇ ਨੇ ਜਿਹੜਾ ਕਰਦੇ ਨੇ, ਪਹਿਲੇ ਇਹਨਾਂ ਨੂੰ ਨੀਂਦ ਜਾਗ ਨਹੀਂ ਹੁੰਦੀ ਪਹਿਲੇ ਇਹਨਾਂ ਦੀ।
ਕੀ ਲੱਗਦਾ ਹੁਣ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਫਟਾਫਟ ਨਾਲੇ ਦੀ ਸਫਾਈ?
ਅਜੇ ਤੱਕ ਦੇਖ ਲਓ ਤੁਹਾਡੇ ਸਾਹਮਣੇ ਅਜੇ ਕੋਈ ਵੀ ਨਹੀਂ ਆਇਆ ਅਧਿਕਾਰੀ, ਜਦ ਕਿ ਸਭ ਤੋਂ ਪਹਿਲੇ ਆਉਣਾ ਚਾਹੀਦਾ। ਕਿਸੇ ਕੋਈ ਤਾਂ ਆਵੇ, ਦੇਖੇ ਤਾਂ ਸਹੀ ਇੱਥੇ ਕਿੰਨਾ ਬੁਰਾ ਹਾਲ ਹੈ। ਜਿਹੜੇ ਬੰਦੇ ਘੁੰਮ ਕੇ ਜਾ ਰਹੇ ਨੇ, ਦੇਖੋ ਉਹਨਾਂ ਦਾ ਕਿੰਨਾ ਦਿਹਾੜਾ ਖਰਾਬ ਹੋ ਰਿਹਾ ਹੈ ਨਾ ਜਾਣ ਲਈ, ਘੁੰਮ ਘੁੰਮ ਕੇ ਜਾਣ ਲਈ, ਇੰਨਾ ਪਾਣੀ, ਜਿਹੜੇ ਬੰਦੇ ਉੱਥੇ ਰਹਿੰਦੇ ਨੇ ਉਹਨਾਂ ਦਾ ਕਿੰਨਾ ਨੁਕਸਾਨ ਹੈ। ਨੁਕਸਾਨ ਹੀ ਨੁਕਸਾਨ ਹੈ, ਉਹ ਤੇ ਸਾਰਾ ਨੁਕਸਾਨ ਜਨਤਾ ਦਾ ਰਿਹਾ ਹੈ, ਪ੍ਰਸ਼ਾਸਨ का ਨਾ ਪਹਿਲੇ ਹੋਇਆ, ਨਾ ਅੱਜ ਹੋਗਾ, ਨਾ ਅੱਗੇ ਵੀ ਹੋਊਗਾ।
ਭਾਜੀ ਜਮਾ ਹੀ ਇੰਨਾ ਇੰਨਾ ਟੈਂਕੀ ਦੇ ਬਿਲਕੁਲ ਹੀ ਸਾਰਾ ਡੁੱਬ ਗਿਆ ਸੀ ਮੋਟਰਸਾਈਕਲ ਵਿੱਚ। ਆਹ ਦੇਖੋ, ਸਾਰੇ ਕੱਪੜੇ ਗਿੱਲੇ ਹੋ ਗਏ, ਬੈਟਰੀ ਵੀ ਸਾਰੀ, ਸਾਰਾ ਕੁਝ ਮਤਲਬ ਬਿਲਕੁਲ ਬੰਦ ਹੋ ਜਾਂਦਾ ਮੋਟਰਸਾਈਕਲ ਅੰਦਰ ਆ ਕੇ।
ਇਹ ਸਾਰਾ ਗੰਦੇ ਨਾਲੇ ਦਾ ਪਾਣੀ।
ਇੱਧਰ ਦੇਖੋ।
ਸਾਰਾ ਗੰਦੇ ਦਾ ਪਾਣੀ ਆ ਭਾਜੀ, ਬਿਲਕੁਲ ਸਮੈਲ ਹੋਈ ਪਈ ਆ ਪਾਣੀ 'ਚ।
ਤੇ ਕੀ ਲੱਗਦਾ ਪ੍ਰਸ਼ਾਸਨ ਨੇ ਪਹਿਲਾਂ ਧਿਆਨ ਨਹੀਂ ਦਿੱਤਾ, ਹੁਣ ਪਹਿਲੀ ਬਰਸਾਤ ਆ?
ਭਾਜੀ ਫੁੱਦੂ ਸਰਕਾਰ ਆ, ਕੋਈ ਕੰਮ ਕੁਮ ਕਰਦੀ ਨਹੀਂ। ਆਮ ਆਦਮੀ ਪਾਰਟੀ ਇਹ ਕੁਝ ਨਹੀਂ ਕੀਤਾ ਹੈਗਾ ਹੁਣ ਤੱਕ। ਹਲੇ 3-4 ਸਾਲ ਹੋ ਗਏ, ਵੱਧ ਹੀ ਹੋ ਗਿਆ ਟਾਈਮ ਉਰੇ ਤਾਂ, ਇੰਨਾ ਹੀ ਪਾਣੀ ਭਰਦਾ ਵਾ। ਮਸਾਂ ਮਸਾਂ ਲੋਕ ਤਾਂ ਬਹੁਤ ਫਸੇ ਪਏ ਆ ਵਿੱਚ।
ਅੱਛਾ ਜੀ।
ਅੱਗੇ ਨੂੰ ਜਾ ਕੇ ਦੇਖੋ ਮਾੜਾ, ਬਹੁਤ ਫਸੇ ਪਏ ਆ, ਗੱਡੀਆਂ ਫਸੀਆਂ ਪਈਆਂ, ਮੋਟਰਸਾਈਕਲ।
ਘਰ ਵੀ ਡੁੱਬੇ ਕੋਈ?
ਹਾਂਜੀ।
ਘਰ ਵੀ ਡੁੱਬੇ ਕੋਈ?
ਨਹੀਂ, ਹਾਂਜੀ, ਘਰ ਵੀ ਡੁੱਬੇ, ਦੋ ਤਿੰਨ ਘਰ ਡੁੱਬੇ, ਅੰਦਰ ਪਾਣੀ ਭਰਿਆ ਪਿਆ ਘਰਾਂ 'ਚ। ਬਹੁਤ ਬੁਰਾ ਹਾਲ ਆ ਭਾਜੀ।
ਕੀ ਸਲਾਹ ਕੀ ਪ੍ਰਸ਼ਾਸਨ ਨੂੰ?
ਸਲਾਹ ਭਾਜੀ ਭਰਤ ਭੁਰਤ ਪਾਵੇ ਸਰਕਾਰ, ਦੇਖੋ ਸੋ ਵਧੀਆ ਬਣਾਵੇ ਰੋਡ ਤਾਂ ਹੀ ਬਣਨੀ ਹੈ ਗੱਲ। ਸਾਰਾ ਨਾਲੇ ਦਾ ਪਾਣੀ ਜਾ ਰਿਹਾ ਵਿੱਚ, ਉਧਰੋਂ ਗੱਡੀ ਜਾਂਦੇ, ਇੱਧਰੋਂ ਆਈ ਜਾਂਦਾ ਪਾਣੀ, ਕੋਈ ਫਾਇਦਾ ਹੀ ਨਹੀਂ ਹੋ ਰਿਹਾ ਇਹਦਾ।
ਜਿਵੇਂ ਸਥਿਤੀ ਇੱਕੋਦਮ ਬਾਰਿਸ਼ ਦਾ ਸਵੇਰੇ 5 ਵਜੇ 6 ਵਜੇ ਚੱਲਣਾ ਔਰ 3 ਘੰਟਿਆਂ 'ਚ ਉਹਨਾਂ ਨੇ ਦੇਖੋ ਕਈ ਤਾਂ ਸੜਕਾਂ ਹੀ ਬੈਠ ਗਈਆਂ ਨੇ ਅੱਜ, ਮਤਲਬ ਇੰਨੇ ਬੁਰੇ ਤਰੀਕੇ ਨਾਲ ਬਾਰਿਸ਼ ਪਈ ਹੈਗੀ ਆ। ਤੇ ਹਜੇ ਤਾਂ ਇਹ ਤਾਂ ਪਹਿਲਾਂ ਇਹ ਤਾਂ ਅਲਾਰਮਿੰਗ ਹੈ ਸਾਨੂੰ ਪ੍ਰਸ਼ਾਸਨ ਨੂੰ ਵੀ ਇਹਦੇ ਵਿੱਚ ਅਲਰਟ ਰਹਿਣਾ ਪਏਗਾ, ਖਾਸ ਕਰ ਬੁੱਢੇ ਨਾਲੇ ਦੇ ਉੱਤੇ, ਖਾਸ ਕਰ ਜਿਹੜੀਆਂ ਸਾਡੇ ਵੱਡੇ ਡਾਟਸ ਕਮਜ਼ੋਰ ਹੋ ਚੁੱਕੇ ਨੇ, ਜਿੱਥੇ ਕਿ ਪਿੱਛੇ ਵੀ ਟਰੱਕ ਟਰੁੱਕ ਤੁਹਾਨੂੰ ਪਤਾ ਧੱਸ ਕੇ ਇੱਕ ਵਾਰ ਡੈਥ ਵੀ ਹੋ ਗਈ ਸੀ। ਉਹਨਾਂ ਚੀਜ਼ਾਂ 'ਤੇ ਸਾਡੀ ਵੀ ਹੁਣ ਪੈਣੀ ਨਜ਼ਰ ਰਹੇਗੀ ਕਿ ਕਿਤੇ ਵੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ ਤੇ ਜਾਨੀ ਨੁਕਸਾਨ ਨਾ ਹੋਵੇ। ਉਹਦੇ ਲਈ ਮੈਂ ਹੁਣ ਕਮਿਸ਼ਨਰ ਸਾਹਿਬ ਨਾਲ ਤੇ ਡੀਸੀ ਮੈਮ ਨਾਲ ਅਸੀਂ ਮੀਟਿੰਗ ਕਰਾਂਗੇ ਅੱਜ ਕਰਕੇ ਜੋ ਵੀ ਹੈਗਾ।
ਸਰ, ਪ੍ਰਸ਼ਾਸਨ ਪਹਿਲਾਂ ਤੋਂ ਕਹਿ ਰਿਹਾ ਵੀ ਤਿਆਰੀਆਂ ਸਾਡੀਆਂ ਮੁਕੰਮਲ ਨੇ, ਪਰ ਹਾਲਾਤ ਜਿਹੜੇ ਦੇਖਣ ਨੂੰ ਮਿਲੇ ਨੇ ਵੀ ਥੋੜੇ ਟਾਈਮ ਹੀ ਬਰਸਾਤ ਪਈ ਆ, ਮਾਨਸੂਨ ਦੇ ਵਿੱਚ ਲੱਗਦਾ ਕਿ ਬਹੁਤ ਵੀ ਵੱਡੀ ਅਣਗਹਿਲੀ ਜਿਹੜੀ ਅਧਿਕਾਰੀਆਂ ਦੀ।
ਸੜਕਾਂ ਤੇ ਵੀ ਪਾਣੀ ਜਿਹੜਾ ਕਾਫੀ ਭਰ ਗਿਆ।
ਦੇਖੋ, ਇਹਦੇ ਵਿੱਚ ਕੀ ਹੁੰਦਾ ਹੈਗਾ, ਕਈ ਤਰ੍ਹਾਂ ਦੀਆਂ ਅਣਗਹਿਲੀਆਂ ਨੇ, ਮੈਂ ਕਹਿਣ 'ਚ ਕੋਈ ਗੁਰੇਜ਼ ਨਹੀਂ ਕਰਾਂਗਾ, ਪ੍ਰਸ਼ਾਸਨ ਦੀਆਂ ਵੀ ਨੇ, ਸਾਡੇ ਲੋਕਾਂ ਦੀਆਂ ਵੀ ਨੇ।
ਹਾਂਜੀ।
ਠੀਕ ਹੈ, ਕੁਝ ਸਾਡੇ ਲੋਕਾਂ ਨੂੰ ਸਿਵਲਾਈਜ਼ਡ ਹੋਣਾ ਪਏਗਾ। ਆਪਾਂ ਜਗ੍ਹਾ ਜਗ੍ਹਾ ਟੋਆ ਪੱਟ ਲਿਆ, ਦੇਖਿਆ ਨਹੀਂ ਵੀ ਨੀਚੇ ਇੱਥੇ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਹੈ ਨਾ। ਮਤਲਬ ਸਾਨੂੰ ਹਰ ਚੀਜ਼ ਦਾ ਕੁਛ ਵੀ ਕਰਨ ਤੋਂ ਪਹਿਲਾਂ ਉਹਦੀ ਸਟੱਡੀ ਕਰਨੀ ਚਾਹੀਦੀ ਵੀ ਅਸੀਂ ਇੱਥੇ ਆਹ ਚੀਜ਼ ਕਰਨ ਲੱਗੇ ਹਾਂ ਯਾਰ, ਇਹਦਾ ਕਿਉਂਕਿ ਅਰਥ ਦੇ ਨੀਚੇ ਕੀ ਹੈ ਤਾਂ ਪੱਟਣ ਤੋਂ ਬਾਅਦ ਪਤਾ ਲੱਗਦਾ।
ਪਰ ਸਰ, ਹਰ ਸਾਲ ਵੀ ਇਹੀ ਪ੍ਰੋਬਲਮ ਦੇਖਣ ਨੂੰ ਮਿਲਦੀਆਂ ਨੇ, ਹਰ ਜਗ੍ਹਾ ਹਰ ਵਾਰੀ ਪਾਣੀ ਭਰਦਾ ਵਾ ਲੋਕਾਂ ਨੂੰ ਬੜੀ।
ਹਾਂ, ਬਿਲਕੁਲ ਬਿਲਕੁਲ ਭਰਦਾ ਹੈਗਾ, ਕਿਉਂਕਿ ਇੱਕ Ludhiana ਜਿਹੜਾ ਹੈਗਾ, ਇੱਕ ਇਹ ਪੁਰਾਣਾ ਸ਼ਹਿਰ ਜਿਹੜਾ ਨਵਾਂ ਸ਼ਹਿਰ ਵਸਿਆ, ਇਹ ਸਾਰਾ ਤਕਰੀਬਨ ਮੇਰੇ ਹਿਸਾਬ ਨਾਲ ਅਨਪਲੈਨਡ ਜਿਹਾ ਹੀ ਆ ਜੀ। ਕੋਈ ਪ੍ਰੋਪਰ ਇਹਦੀ ਜੋ ਇਹਦੀ development as a smart city ਹੋਣੀ ਚਾਹੀਦੀ ਸੀ, ਉਹ ਨਹੀਂ ਹੋਈ।
ਹੁਣ ਕਿਸ ਤਰ੍ਹਾਂ ਦੇ ਆਦੇਸ਼ ਜਿਹੜੇ ਦਿੱਤੇ ਜਾਣਗੇ ਤਾਂ ਕਿ ਜਿਹੜੀਆਂ ਬਾਕੀ ਮੁਸ਼ਕਲਾਂ ਨਾ ਆਉਣ ਅੱਗੇ?
ਉਹੀ ਆਦੇਸ਼ ਆ ਵੀ ਜਿੱਥੇ ਜਿੱਥੇ ਵੀ ਸਾਨੂੰ ਪ੍ਰੋਬਲਮਸ ਨਜ਼ਰ ਆਉਂਦੀਆਂ ਨੇ, ਕਿਤੇ ਵੀ ਮਤਲਬ ਲਾ ਲਓ ਵੀ ਕੋਈ ਸੜਕਾਂ ਮਾੜੀਆਂ ਨੇ, ਕਿਤੇ ਸਾਨੂੰ ਮੇਨ ਨਜ਼ਰ ਆ ਰਿਹਾ ਵੀ ਹੋਲ ਛੋਟਾ ਹੋ ਗਿਆ, ਉਹਨੂੰ ਇਮੀਡੀਏਟ ਪੱਟ ਕੇ ਥੱਲੇ ਦੇਖਿਆ ਜਾਏਗਾ ਵੀ ਕਿਤੇ ਕੱਲ੍ਹ ਨੂੰ ਵੱਡੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ। ਇਹ ਸਾਰੀਆਂ ਚੀਜ਼ਾਂ ਦੇ ਉੱਤੇ ਟੀਮ ਵਰਕ ਬਣਾ ਕੇ ਹਰ ਜ਼ੋਨ 'ਚ, ਹਰ ਵਾਰਡ 'ਚ, ਹਰ ਮੇਨ ਰੋਡ ਦੇ ਉੱਤੇ ਖਾਸ ਕਰਕੇ ਸਾਨੂੰ ਇਹਨਾਂ ਦੇ ਉੱਤੇ ਨਿਗਾਹ।
ਮਾਨਸੂਨ ਤੋਂ ਪਹਿਲਾਂ ਹੱਲ ਕੀਤਾ ਜਾਊਗਾ
ਬਿਲਕੁਲ ਆਪਾਂ ਤਾਂ ਕੋਸ਼ਿਸ਼ ਕਰ ਰਹੇ ਹਾਂ ਵੀ ਕਰਾਂਗੇ, ਕਿਉਂ ਨਹੀਂ ਕਰਾਂਗੇ।
ਤੇ ਬੁੱਢੇ ਨਾਲਾ ਜਿਸ ਤਰ੍ਹਾਂ ਹਰ ਵਾਰੀ ਓਵਰ।
ਬਿਲਕੁਲ ਬੁੱਢਾ ਨਾਲਾ ਬਿਲਕੁਲ ਉਹ ਸਾਡੇ ਲਈ ਬਹੁਤ ਵੱਡਾ ਇੱਕ ਚੈਲੰਜ ਆ ਪੰਜਾਬ ਲੁਧਿਆਣੇ ਵਾਲਿਆਂ ਵਾਸਤੇ ਵੀ, ਅਤੇ ਉਹਦੇ ਲਈ ਸਾਨੂੰ ਸਾਰਿਆਂ ਦਾ ਸਾਥ ਚਾਹੀਦਾ। ਪ੍ਰਸ਼ਾਸਨ ਤਾਂ ਕਰ ਹੀ ਰਿਹਾ, ਉਹਨਾਂ ਸਾਨੂੰ ਆਮ ਸੰਗਤ ਦਾ ਵੀ ਸਾਥ ਚਾਹੀਦਾ ਵਿੱਚ।